ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਹੈਗੀ ਹੈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਬਾਈ ਲਵਪ੍ਰੀਤ ਦੇ ਘਰੋਂ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਤੇ ਬਹੁਤ ਸੋਹਣੀਆਂ ਗਾਈਆਂ ਬਾਈ ਕੋਲੇ ਤੇ ਆਮ ਰੇਂਜ ਦੇ ਵਿੱਚ ਘੱਟ ਰੇਂਜ ਵਾਲੇ ਪਸ਼ੂ ਆ ਮੰਨ ਕੇ ਚੱਲੋ, ਤੇ ਘਰੇ ਦੁੱਧ ਪੀਣ ਵਾਲੀਆਂ ਗਾਈਆਂ ਮੱਝਾਂ ਵਰਗੀਆਂ, ਤੇ ਗਾਂ ਵੀ ਬਹੁਤ ਚੰਗੀ ਆ। ਤੇ ਕਰਾਵਾਂਗੇ ਗੱਲਬਾਤ ਬਾਈ ਦੇ ਨਾਲ ਤੁਹਾਡੀ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਚਲਦੀ ਚਲਦੀ ਵੀਡੀਓ ਲਾਈਕ ਜ਼ਰੂਰ ਕਰਿਆ ਕਰੋ। ਤੇ ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 62807 89197। ਤੇ ਕਰਾਉਂਦੇ ਆ ਗੱਲਬਾਤ ਲਵਪ੍ਰੀਤ ਨਾਲ, ਪੁੱਛਦੇ ਆ ਇਹਨਾਂ ਦੀ ਕੀ ਡਿਟੇਲ ਆ ਗਾਵਾਂ ਦੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਜੀ?
ਠੀਕ ਹੈ, ਠੀਕ ਹੈ ਬਾਈ।
ਬਾਈ ਆਪਣਾ ਐਡਰੈਸ ਕਨਫਰਮ ਕਰੀਏ।
ਨਾਮ ਮੇਰਾ ਲਵਪ੍ਰੀਤ ਬਾਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਬਰਗਾੜੀ ਆ ਬਾਈ।
ਠੀਕ ਹੈ ਜੀ। ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 98729 ਬਾਈ 57848।
ਠੀਕ ਹੈ ਜੀ।
ਹਾਂਜੀ।
ਤੇ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆ ਬਾਈ ਆਹ?
ਬਈ ਇਦੋਂ ਪਹਿਲਾਂ ਇੱਕ ਭਾਗ ਤਾਂ ਆਪਾਂ ਬਣਾਤਾ ਵਾਹਿਗੁਰੂ ਦੀ ਕਿਰਪਾ ਨਾਲ, ਤੇ ਆਹ ਦੂਜਾ ਭਾਗ ਆ ਬਈ। ਇਹ ਦੋ ਬੜਾਂ ਦੀ ਆਪਾਂ ਅੱਡ ਬਣਾਤੀ।
ਦੋ ਵੈੜਾਂ ਦੀ ਆਪਾਂ ਠੀਕ ਹੈ।
ਹਾਂਜੀ।
ਤੇ ਜਿਹੜੀ ਇਹ ਡੱਬੀ ਵੈੜ ਦੀ ਜੀ ਬਾਈ, ਕੀ ਡਿਟੇਲ ਹੈ ਜੀ?
ਬਈ ਦੂਜਾ ਸੂਆ ਸੂੰਦੀ ਆ ਬੇਅੰਤ।
ਹਾਂਜੀ।
ਤੇ ਚੱਲ।
ਇਧਰ ਨੂੰ ਹੱਥ ਦੂਜਾ ਸੂਆ ਸੂੰਦੀ ਹੈ।
ਹਾਂਜੀ, ਹਫਤਾ ਪਿਆ ਸੂਣ ਦਾ ਜੀ।
ਅੱਛਾ ਜੀ।
ਹਾਂ, ਮਾਲਕ ਕਹਿੰਦੇ ਪਹਿਲੇ ਸੂਏ ਬਈ 20 ਲੀਟਰ ਦੁੱਧ ਦਿੱਤਾ।
ਠੀਕ ਹੈ।
ਤੇ ਹੁਣ ਭਰਾ ਆਪਦੀ ਸਮਝ ਨਾਲ ਲੈ ਜਾਣ ਬਈ ਅਸੀਂ ਕਿੰਨਾ ਚੋ ਸਕਦੇ ਆ ਹਨਾ, ਸੰਭਾਲਣਾ ਆਪਦੀ ਨਾਲ ਬਈ ਉਸ ਹਿਸਾਬ ਨਾਲ ਲੈ ਜਾਣ।
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਦੂਜਾ ਸੂਆ ਸੂੰਦੀ ਆ ਤੇ ਇੱਕ ਹਫਤਾ ਹਜੇ ਲੈ ਜੂਗੀ, 7-8 ਦਿਨ ਗਾਣੇ ਸੂਣ ਦੇ ਲੈ ਜਾਂਦੇ ਆ। ਥਣ ਦਾ ਸਾਈਜ਼ ਬਹੁਤ ਸੋਹਣਾ।
ਹਾਂਜੀ।
ਹੱਥੀ ਚਵਾਈ ਵਾਲਾ, ਭਾਵੇਂ ਕੋਈ ਮਸ਼ੀਨ ਲਾ ਗਲਾਸਾਂ ਵਰਗਾ ਥਣ ਤੇ ਲੇਵੇ ਤੇ ਨਾੜਾ ਨੂੜਾ ਜਿਹੜਾ ਬਾ ਕਮਾਲ ਹੈ।
ਨਾੜਾ ਨੂੜਾ ਚੈੱਕ ਕਰਾ ਦੇ ਬੇਅੰਤ।
ਰੰਗ ਪ੍ਰਿੰਟ ਬਹੁਤ ਸੋਹਣਾ। ਲਿਆ ਬਾਈ ਖੋਲ ਲਾ, ਤੋਰਾ ਤਾਰਾ ਕਰਾਈਏ ਚੈੱਕ। ਤੇ ਬਾਈ ਕਹਿੰਦਾ ਵੀ ਮਾਲਕਾਂ ਦੇ ਦੱਸਣ ਮੁਤਾਬਕ 20 ਕਿਲੋ ਦੁੱਧ ਪਾਇਆ ਵੀ ਹੋਊਗਾ, ਜੇ ਇਹਨੇ ਨਾਲ 20 ਕਿਲੋ ਦੁੱਧ ਤਾਂ ਫਿਰ ਦੇਊ ਵੀ ਕਿਹੜੀ। ਕੱਦ ਕਾਠ ਸੋਹਣਾ, ਬੇਲ ਬੂਲ ਬਹੁਤ ਆ ਗਾਂ ਦੀ, ਲੰਬੀ ਲੰਜੀ ਆ। ਲਓ ਜੀ, ਲੈ ਚੱਲ ਬਾਈ ਪਰੇ ਨੂੰ। ਲਓ ਵੀ ਸੱਜਣੋ, ਅਡਰ ਕੁਆਲਿਟੀ ਕਰੋ ਚੈੱਕ, ਬਿਲਕੁਲ ਫਿਟਿੰਗ ਵਾਲਾ ਅਡਰ ਆ ਤੇ ਥਣ ਦਾ ਸਾਈਜ਼ ਹੈ ਜਿਹੜਾ ਬਹੁਤ ਸੋਹਣਾ, ਰੰਗ ਪ੍ਰਿੰਟ ਹੈ ਜਿਹੜਾ ਪੂਰਾ ਬਾ ਕਮਾਲ ਹੈ ਤੇ ਲੇਵੇ ਦੀ ਕੁਆਲਿਟੀ ਜਿਹੜੀ ਅਡਰ ਕੁਆਲਿਟੀ ਹੈ ਬਹੁਤ ਚੰਗੀ ਹੈ। ਤੇ ਬਾਕੀ ਹਜੇ ਇੱਕ ਹਫ਼ਤੇ ਦੀ ਕੱਚੀ ਆ, 7-8 ਦਿਨ ਵੈੜ ਨੇ ਲੈ ਜਾਂਦੇ ਆ ਤੇ 7-8 ਦਿਨਾਂ ਨੂੰ ਵੈੜ ਤਿਆਰੀ ਇਹਦੀ ਤੇ ਇਦੂ ਵੀ ਜ਼ਬਰਦਸਤ ਹੋਊਗੀ। 20 ਕਿਲੋ ਦੁੱਧ ਬਾਈ ਕਹਿੰਦਾ ਵੀ ਪਿਛਲੇ ਸੂਏ ਦਿੱਤਾ ਤੇ ਹੁਣ ਆਪਦੀ ਭਰਾ ਸਮਝ ਨਾ ਲੈ ਜਾਣ।
ਹਾਂਜੀ।
ਕੋਈ 20 ਚੋ, ਕੋਈ 20 ਵੀ ਚੋ ਸਕਦਾ, ਕੋਈ 25 ਵੀ ਚੋ ਸਕਦਾ। ਗਾਂ ਜਾਤ ਬਰੀਡ ਵਾਲੀ ਆ ਝੋਲ ਝਾਲ ਬਹੁਤ ਚੰਗੀ ਹੈ ਤੇ ਲੇਵੇ ਤੇ ਨਾੜਾ ਨੂੜਾ ਜਿਹੜੀਆਂ ਬਹੁਤ ਜ਼ਿਆਦੇ।
ਬਈ, ਝੋਲ ਝੂਲ ਚੰਗਾ,
ਤੇ ਬਾਈ ਇਹਦੀ ਡਿਮਾਂਡ ਕੀ ਰਹੂ ਲਵਪ੍ਰੀਤ?
ਬਈ ਡਿਮਾਂਡ ਬੇਅੰਤ ਦਾ ਮੁੱਲ ਆਪਾਂ 65,000 ਰੁਪਈਆ ਕਰਦੇ ਆ।
ਠੀਕ ਹੈ, ਵਿੱਚ ਮਾਨਤਾਨ ਹੋ ਜੂ?
ਹਾਂ, ਮਾਨਤਾਨ ਥੋੜਾ ਬਹੁਤਾ ਹੋ ਜੂ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਆਪਾਂ ਇਹਦਾ ਡਿਮਾਂਡ ਹੈ ਜਿਹੜੀ 65,000 ਰੁਪਈਆ,
ਬੈਡ ਤਾਂ ਤੈਨੂੰ ਵੀ ਪਤਾ ਬੇਅੰਤ 70,000 ਰੁਪਈਏ ਦੀ ਆ।
ਘਰੇ ਆਏਗਾ ਇਹਦਾ।
ਹਾਂਜੀ।
ਅਡਰ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ, ਫਿਟਿੰਗ ਵਾਲਾ ਅਡਰ ਰੱਖੂਗੀ ਤੇ ਬਾਕੀ ਜਿਹੜਾ ਥਣ ਦਾ ਸਾਈਜ਼ ਆ ਪੂਰਾ ਬਾਕਮਾਲ ਆ, ਸੀਲ ਸਲੱਗ ਆ। ਬਾਈ ਹੱਥ ਉੱਥ ਫੇਰੀ ਜਾਂਦਾ ਲੇਵੇ ਤੇ ਪਿੰਡੇ ਤੇ, ਐ ਆਰਾਮ ਨਾਲ ਖੜੀ ਹੈ, ਪੂਛ ਚੱਕੀ।
ਹਾਂਜੀ, ਲਓ।
65,000 ਰੁਪਏ ਦੇ ਵਿੱਚ ਬਾਈ ਕਹਿੰਦਾ ਵੀ ਮਾਨਤਾਨ ਕਰ ਦਾਂਗੇ। ਤੇ ਜਿਹੜੀ 2 ਨੰਬਰ ਤੇ ਆ ਬਾਈ ਕ੍ਰਾਸ ਬੈਡ, ਇਹਦੀ ਕੀ ਡਿਟੇਲ ਆ?
ਹਾਂਜੀ, ਇਹ ਸਾਹੀਵਾਲ ਟਾਈਪ ਜੀ ਆ ਗਈ।
ਸਾਹੀਵਾਲ ਟਾਈਪ ਆ ਗਈ, ਠੀਕ ਹੈ ਜੀ।
ਹਾਂਜੀ,
ਤੇ ਸੂਆ ਇਹ ਕਿੰਨਵਾਂ ਸੂੰਦੀ ਆ?
ਇਹ ਪਹਿਲਾ ਸੂਆ ਖਣੀ ਦੂਜਾ ਆਏ ਜੀ ਆ।
ਠੀਕ ਹੈ, ਪਹਿਲਾ ਕੋਈ ਪਹਿਲਾ ਮੰਨ ਲਏ ਜਾਂ ਦੂਜਾ ਮੰਨ ਲਏ, ਹਾਂ ਠੀਕ ਠੀਕ ਹੈ।
ਹਾਂਜੀ, ਹਾਂ, ਨਹੀਂ ਪਤਾ ਨਹੀਂ ਮੈਨੂੰ ਤਾਂ ਐਵੇਂ ਯਾਰ, ਤੈਨੂੰ ਕਹਿੰਦਾ ਇਹ ਹੁਣੀ ਆਈ ਆ, ਡੈਡੀ ਨੂੰ ਪਤਾ ਹੋਊਗਾ। ਹਾਂਜੀ,
ਤੇ ਕਿੰਨਾ ਕੁ ਦੁੱਧ ਪਾ ਦੂਗੀ ਤੇਰੇ ਹਿਸਾਬ ਨਾਲ ਲਵਪ੍ਰੀਤ ਇਹ?
ਬਿਆਨ ਤਾਂ ਆਪਾਂ ਤੈਨੂੰ ਪਤਾ ਆਪਣੇ ਅਸੂਲਾਂ ਦਾ ਨਾ ਦਾ, ਮੈਂ ਐਵੇਂ ਕਹਿੰਦਾ 15 ਕਿਲੋ ਦੇ ਦੂ, ਅਗਲਾ 12-13 ਲੀਟਰ ਮੰਨ ਕੇ ਲੈ ਜੇ।
ਸਹੀ ਗੱਲ, ਸਹੀ ਗੱਲ ਹੈ। ਗਿਆ 12 13 ਬਾਈ ਕਹਿੰਦਾ ਵੀ ਤੂੰ ਮੰਨ ਕੇ ਲੈ ਜੇ ਕੋਈ ਭਰਾ, ਕੋਈ 10 ਵੀ ਚੋ ਸਕਦਾ, ਕੋਈ 12 ਚੋਲੇ, ਉਹ ਹੈਗੀ ਆਪੋ ਆਪਣੀ ਸੇਵਾ ਤੇ ਸਮਝ ਆਪੋ ਆਪਣੀ, ਹੈ ਨਾ ਸਮੇਂ।
ਹਾਂ ਹਾਂਜੀ,
ਤੇ ਬਾਈ ਕਹਿੰਦਾ ਵੀ 12-13 ਕਿਲੋ ਦੁੱਧ ਪਾ ਦੂਗੀ।
ਬਾਕੀ ਠੰਡੀ ਠੁੰਡੀ ਠੀਕ ਆ।
ਸੀਲ ਠੰਡੀ ਠੁੰਡੀ ਦਾ ਤਾਂ ਅੰਤ ਹੀ ਕੋਈ ਨਹੀਂ।
ਹਾਂ
ਬਾਈ ਹੱਥ ਉੱਥ ਮਾਰੀ ਜਾਂਦਾ, ਮੌਜ ਨਾਲ ਖੜੀ, ਪੂਛ ਚੱਕੀ, ਘਰੇ ਰੱਖਣ ਨੂੰ ਆ ਮੱਝਾਂ ਵਰਗੀ ਗਾਂ।
ਲੈ,
ਜੇ ਕਿਸੇ ਭਰਾ ਨੇ ਘੱਟ ਸਾਰਨਾ ਤੇ ਘਰੇ ਦੁੱਧ ਪੀਣ ਨੂੰ ਡੰਗਾ ਲਾਉਣਾ, ਵਧੀਆ ਸਿਆਲੋ ਸਿਆਲ ਵੀ ਗਾਂ ਨਜ਼ਾਰੇ ਦਊਗੀ ਤੇ 12-13 ਕਿਲੋ ਦੁੱਧ ਮੱਝਾਂ ਵਰਗਾ ਦੇਈ ਜਾਊਗੀ। ਤੇ ਕਿੰਨੇ ਕੁ ਦਿਨ ਕਿੰਨੇ ਕੁ ਲੈਂਦੀ ਹਜੇ ਬਾਈ?
ਬਾਕੀ ਲੇਵਾ ਲੂਆ ਬਰੀਕ ਆ। ਇਹਦਾ ਹਫਤਾ ਪਿਆ।
ਹਫਤਾ ਪਿਆ ਹਜੇ ਹੈ।
ਹਾਂ, ਹੋ ਪੁੱਤ ਇੱਧਰ ਨੂੰ ਓਏ, ਇਹਨੂੰ ਐ ਧੱਕੇ ਮਾਰੀ ਜਾ।
ਫਿਰ ਹਫਤੇ ਨੂੰ ਤਾਂ ਪੂਰੀ ਵਧੀਆ ਸੋਹਣੀ ਤਿਆਰੀ ਕਰਿਆਊਗੀ।
ਲੈ ਬੇਅੰਤ ਦੇਖੀ, ਲੈ ਹੁਣ ਹੋਊ ਇੱਧਰ ਨੂੰ।
ਥਣ ਦਾ ਸਾਈਜ਼ ਸੂਝ ਵੀ ਬਹੁਤ ਸੋਹਣਾ। ਸਹੀ ਗੱਲ ਆ, ਪਾਸਾ ਮਾਰੇ ਤੋਂ ਪਰੇ ਨੂੰ ਹੋਈ ਆ, ਮੌਜ ਨਾਲ ਖੜੀ ਰਹੀ।
ਹਾਂ
ਸਾਹੀਵਾਲ ਦੇ ਵਿੱਚ ਕ੍ਰੋਸ ਅੰਗ ਆ ਗਈ, 12-13 ਕਿਲੋ ਦੁੱਧ ਪਾ ਦੂਗੀ ਤੇ ਸੂਣ ਦੇ ਵਿੱਚ ਲੈ ਜੂਗੀ ਇੱਕ ਹਫਤਾ।
ਹਾਂਜੀ,
ਤੋਰ ਤੇ ਫਿਰ ਮਾੜੀ ਜੀ ਤੋਰਾ ਕਰਾ ਦਈਏ ਚੱਕ ਬਾਈ।
ਤੋਰ ਦਿੰਦੇ ਆ।
ਲਓ ਵੀ ਸੱਜਣੋ, ਸੂਆ ਕੋਈ ਦੂਜਾ ਮੰਨ ਲੇ, ਕੋਈ ਭਰਾ ਮੰਨ ਲੇ ਤੀਜਾ। ਸੀਲ ਸਲੱਗ ਦਾ ਅੰਤ ਕੋਈ ਨਹੀਂ। ਬਾਈ ਨੇ ਹੱਥ ਉੱਥ ਮਾਰ ਕੇ ਦਿਖਾਤਾ ਲੇਵੇ ਤੇ। ਅਡਰ ਕੁਆਲਿਟੀ ਵਧੀਆ, ਸੋਹਣਾ ਥਣ ਦਾ ਸਾਈਜ਼ ਆ ਤੇ ਪੂਰੀਆਂ ਗੋਲ ਮਟੋਲ ਪਈ ਆ, ਕੋਈ ਲਿੱਸੀ ਲਾਵੀਂ ਨਹੀਂ, ਹੰਬੀ ਨਹੀਂ, ਪੂਰੀ ਲਹੂ ਜਿੰਦ ਜਾਨ ਵਾਲੀ ਗਾਂ।
ਉਹ ਬੇਅੰਤ ਕਹਿੰਦੇ ਨਹੀਂ ਹੁੰਦੇ ਆੜਤੀਏ ਦੇ ਸਰਾਣੇ ਵਰਗੀ ਆ।
ਹਾਂ, ਜਿੰਦ ਜਾਨ ਵਾਲੀ ਹੈ। ਥਣਾਂ ਦਾ ਸਾਈਜ਼ ਹੈ ਜਿਹੜਾ ਬਹੁਤ ਸੋਹਣਾ।
ਹਾਂਜੀ
ਦੇਖੋ ਜੀ, ਅਡਰ ਕੁਆਲਿਟੀ ਕਰੋ ਚੈੱਕ, ਪੂਰਾ ਐ ਫਿਟਿੰਗ ਵਾਲਾ ਅਡਰ ਰੱਖੂਗੀ। ਤੇ ਇਹਦੀ ਕੀ ਡਿਮਾਂਡ ਆ ਲਵਪ੍ਰੀਤ?
ਬੇਅੰਤ, ਇਹ ਆਪਾਂ ਲਿਆਂਦੀ ਦੱਸ ਦਈਏ ਕਿ ਮੁੱਲ ਕਰ ਦਈਏ?
ਬਸ ਜਿਵੇਂ ਤੇਰੀ ਸਲਾਹ।
ਯਾਰ ਇਹ ਆਪਣਾ 31,000 ਦਾ ਸੌਦਾ, 1000 ਕਿਰਾਇਆ ਦਿੱਤਾ ਹੈ, ਤੇ ਆਪਾਂ 35,000 ਦੀ ਦੇ ਦਾਂਗੇ।
ਠੀਕ ਹੈ, 35,000 ਦੀ ਦੇ ਦਾਂਗੇ ਬਾਈ ਕਹਿੰਦਾ, ਜੈਸ ਤੇ ਲੋ ਵਿੱਚੋਂ ਛੋੜ ਛੱਪਾ ਮਾੜਾ ਮੋਟਾ ਮੌਕੇ ਤੇ ਮਾਨਤਨ ਬਾਈ ਕਰ ਦੂ।
ਜੈਸ ਤੇ ਨੋ। ਹਾਂ ਬਈ, 3000 ਨਫਾ ਹੀ ਮੰਗਿਆ ਆਪਾਂ, ਕੋਈ ਬਾਹਲਾ ਨਹੀਂ ਮੰਗਿਆ।
ਹਾਂ, ਸਹੀ ਗੱਲ ਆ ਬਾਈ।
ਹਾਂਜੀ
ਬਾਈ ਦੇ ਐ ਗੱਲਾਂ ਸਿੱਧੀਆਂ ਸਪਸ਼ਟ ਹੀ ਹੁੰਦੀਆਂ। ਬਾਈ ਕਹਿੰਦਾ ਆਪਾਂ ਆਈ ਗਈ ਦੱਸਦਾ, ਨਫਾ ਦੇ ਕੇ ਜਾਣੀ ਕਿ ਨਫਾ ਲੈ ਕੇ ਦੇਣੀ ਆ।
ਹਾਂ,
ਲਓ ਵੀ ਮਿੱਤਰੋ, ਕੋਈ ਸੂਆ ਦੂਜਾ ਮੰਨ ਲਏ ਜਾਂ ਤੀਜਾ ਮੰਨ ਲਏ, ਸਹੀ ਗੱਲ ਆ, ਜਿੱਦੇ ਤਿਆਰੀ 'ਚ ਹੋਈ ਤੇ ਬਾਈ ਕੋਈ ਨਹੀਂ ਦਿੰਦਾ ਇਸ ਪਾ, ਹੈ ਨਾ।
ਬੈਠ ਦਾ ਤੈਨੂੰ ਵੀ ਪਤਾ 45,000 ਦੀ ਆ ਮੰਡੀ ਤੇ। ਹਾਂਜੀ, 45,000 ਦੀ ਜਦੇ ਤਿਆਰ ਹੋ ਗਈ ਬਈ।
ਸਹੀ ਗੱਲ ਆ। ਨੰਬਰ ਬੋਲਦੇ ਬਾਈ ਆਦਾ ਦੁਬਾਰਾ।
98729 ਬਈ 57848।
ਠੀਕ ਹੈ। ਲਓ ਵੀ ਮਿੱਤਰੋ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਨਗ ਦਿਖਾਤੇ ਤੁਹਾਨੂੰ, ਦੋਨੇ ਨਗ ਬਹੁਤ ਵਧੀਆ। ਤੇ ਪਹਿਲੇ ਨੰਬਰ ਤੇ ਵਹਿੜ ਦਿਖਾਈ ਆ, ਰੰਗ ਪ੍ਰਿੰਟ ਸੋਹਣਾ, ਡੱਬੀ ਜਾਤ ਵਾਲੀ ਵਹਿੜ ਆ, ਲੰਬੀ ਲੰਜੀ ਆ ਤੇ ਥਣਾਂ ਦਾ ਸਾਈਜ਼ ਸੂਝ ਬਹੁਤ ਸੋਹਣਾ। ਬਿਲਕੁਲ ਜਾਇਜ਼ ਡਿਮਾਂਡ ਬਾਈ ਨੇ 65,000 ਰੁਪਏ ਦੇ ਵਿੱਚ ਮਾਨਦਾਨ ਬਾਈ ਕਹਿੰਦਾ ਕਰ ਦਾਂਗੇ। 2 ਨੰਬਰ ਤੇ ਦਿਖਾਈ ਆਪਾਂ ਕ੍ਰੋਸ ਅੰਗ, ਤੇ ਇਹਦਾ ਬਾਈ ਕਹਿੰਦਾ ਵੀ ਆਪਾਂ 35,000 ਦੀ ਦੇ ਦਾਂਗੇ, ਵਿੱਚੋਂ ਛੋਟ ਛੱਪਾ ਮੌਕੇ ਤੇ ਹੋ ਜਾਊਗਾ। ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਆ। ਜਿਹੜਾ ਵੀ ਪਸ਼ੂ ਮਿੱਤਰੋ ਤੁਸੀਂ ਖਰੀਦਣਾ, ਆਪਦੀ ਨਿਰਖ ਪਰਖ ਤੁਸੀਂ ਆਪ ਕਰਨੀ ਹੈ। ਤੇ ਬਾਕੀ ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।